ਦੋਸਤ ਜਗਮੋਹਨ ਸਿੰਘ ਬਰਾੜ।
ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਸਾਡੇ Vlog ਵਿੱਚ। ਤੇ ਅੱਜ ਅਸੀਂ ਹੋਏ ਆ ਸਾਰੇ ਜਾਣੇ ਇਕੱਠੇ, ਦੇਖ ਸਕਦੇ ਆ ਕਰਨ ਸਾਡਾ ਭਰਾ, ਇੱਧਰ ਬੈਠਾ ਸਿੰਮੂ, ਇੱਧਰ ਬੈਠਾ ਲੱਖਾ। ਕੀ ਹਾਲ ਆ ਜੀ?
ਵਧੀਆ ਜੀ, ਠੀਕ ਠਾਕ।
ਅਸੀਂ ਕਰ ਰਹੇ ਆ ਟੋਕਨ ਠੀਕ। ਤੇ ਕਿੱਧਰ ਗਿਆ ਸਾਡਾ ਕੈਮਰਾ? ਇੱਕ ਸਾਡਾ ਬੈਕ ਨਹੀਂ ਹੁੰਦਾ। ਹਾਂ ਬਈ, ਕੀ ਹਾਲ ਚਾਲ ਆ?
Okay report.
Okay report.
ਬਾਕੀ ਸੇਵਾਦਾਰ ਸਾਡੇ ਆਏ ਨਹੀਂ ਗੇ, ਟੋਕਨ ਸੀਗਾ ਪੰਜਾਂ ਛੇ ਸੇਵਾਦਾਰਾਂ ਨੇ ਹੋਰ ਆਉਣਾ ਸੀਗਾ, ਉਹ ਗਏ ਹੋਏ ਆ ਝੋਨੇ 'ਚ ਤੇ ਇੱਕ ਦੋ ਜਣੇ ਸ਼ਹਿਰ ਗਏ ਹੋਏ ਆ, ਤੇ ਤਾਂ ਤੱਕ ਕਰਕੇ ਉਹਨਾਂ ਦਾ ਪਹੁੰਚਿਆ ਨਹੀਂ ਗਿਆ।
ਹਾਂ, ਸੇਵਾਦਾਰਾਂ ਨੂੰ ਅਸੀਂ ਹਾਂ ਇੱਕ ਦੋ ਜਣੇ ਸ਼ਹਿਰ ਗਏ।
ਤੇ ਕੱਲ੍ਹ ਤੋਂ ਫੇਰ ਸੇਵਾ ਜਾਰੀ ਰਹੇਗੀ ਤੇ ਸੇਵਾਦਾਰ ਹੋਰ ਵੀ ਵੱਧ ਤੋਂ ਵੱਧ ਆ ਸਕਦੇ ਆ
ਸਾਡੇ ਪਿੰਡ ਮੇਲਾ ਹੁੰਦਾ ਬਹੁਤ ਤਕੜਾ ਇੱਕ ਜਨਵਰੀ ਨੂੰ
ਬਾਬਾ ਲੰਗਰ ਸਿੰਘ ਜੀ ਦੇ WhatsApp ਤੇ।
WhatsApp ਤੇ ਤੇ
ਤੇ ਉਹਨਾਂ ਦੇ ਟੋਕਨ ਆਪਣੇ ਕੋਲੇ ਪਹੁੰਚੇ ਸੀਗੇ ਠੀਕ ਕਰਨ ਵਾਸਤੇ ਜੋੜਾ ਘਰ ਵਾਲੇ, ਤੇ ਉਹਦੀ ਸੇਵਾ ਕਰ ਰਹੇ ਸੀ।
ਹਾਂਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ?
ਨਹੀਂ, ਤੂੰ ਕਿਆ ਸਟੋਰੀਆਂ ਘੱਟ ਪਾਉਣਾ ਹੋਇਆ, ਉੱਚੀ ਪਾ ਦਿੰਦਾ, ਪੂ ਦਿੰਦਾ ਸੀ, ਕੀ ਚੱਕਰ ਬਣਿਆ?
ਤੇ ਅੱਜ ਅਸੀਂ ਪਹੁੰਚੇ ਹਾਂ ਘਰੇ ਬਾਈ ਲੱਖੇ ਦੇ ਟੋਕਨ ਠੀਕ ਕਰਨ।
ਵੈਸੇ ਹੀ ਮੈਂ ਬਾਹਰ ਹੈਗਾ, ਉਵੇਂ ਬਾਹਰ ਰਹਿਣਾ ਗਾ, ਪਰ ਟਾਈਮ ਜਿਹਾ ਨਹੀਂ ਮਿਲਦਾ ਫੋਟੋਆਂ ਫੋਟੋਆਂ ਖਿੱਚਣ ਦਾ।
ਤੇ ਦੇਖ ਸਕਦੇ ਹੋ
ਅੱਛਾ ਅੱਛਾ।
ਜੂਨ ਚ ਖਿੱਚੀਆਂ ਸੀ, ਉਸ ਤੋਂ ਬਾਅਦ ਖਿੱਚੀਆਂ ਨਹੀਂ।
ਤੁਸੀਂ ਉੱਧਰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਸਾਡਾ ਚੋਬਰ ਬਿਜੀ ਬੈਠਾ ਉੱਧਰ, ਤੁਸੀਂ ਦੇਖ ਸਕਦੇ ਆ। ਇਹ ਥੋੜ੍ਹਾ ਜਿਹਾ ਜ਼ਿਆਦਾ ਹੀ ਬਿਜੀ ਰਹਿੰਦਾ ਅੱਜ ਕੱਲ੍ਹ।
ਓਏ ਨਾ ਯਾਰ।
ਇਹ ਕੈਮਰੇ ਸਾਹਮਣੇ ਆਉਣ ਤੋਂ ਬਹੁਤ ਜ਼ਿਆਦਾ ਸ਼ਰਮਾਉਂਦਾ ਸਾਡਾ ਚੋਬਰ, ਇਹ ਦੇਖ ਸਕਦੇ ਹੋ ਤੁਸੀਂ, ਸ਼ਰਮੀਲੀ ਆ ਇਹ।
ਸ਼ਰਮੀਲੀ ਹੈ, ਸ਼ਰਮੀਲੀ।
ਤੇ ਆਹ ਜਦੋਂ ਮਰਜ਼ੀ ਕੈਮਰੇ ਸਾਹਮਣੇ ਆ ਸਕਦਾ। ਸੋਹਣਾ ਮੁੰਡਾ ਦੇਖ ਸਕਦੇ ਹੋ ਤੁਸੀਂ, ਕੋਈ ਵੀ ਸਾਨੂੰ ਸੰਪਰਕ ਕਰੇ, ਸੋਹਣਾ ਮੁੰਡਾ ਇਹ।
ਆਪਣਾ ਇੱਕ ਬੱਚਾ ਆਇਆ ਸੀਗਾ ਇੱਥੇ, ਪੈਨ ਉਹਦੇ ਕੋਲੇ ਸੀ, ਉਹਨਾਂ ਨੇ ਆਹ ਕਾਰਟੂਨ ਤਿਆਰ ਕੀਤਾ।
ਹਾਂ, ਉਹਨਾਂ ਨੇ ਆਹ ਕਾਰਟੂਨ ਤਿਆਰ ਕੀਤਾ, ਚਾਹ ਲੈਣਗੇ, ਦੇਖ ਸਕਦੇ ਹੋ ਤੁਸੀਂ ਕਾਰਟੂਨ ਦੇਖੋ ਤੁਸੀਂ।
ਉਹ ਹੁਣੀ ਗਿਆ, ਚਾਹ ਲੈਣ ਗਿਆ ਹੋਇਆ ਤਾਜਵੀਰ ਸਿੰਘ।
ਆ ਮੁੰਡਾ ਬਾਈ
ਜੇ ਕਿਸੇ ਨੂੰ ਵੀ ਪਸੰਦ ਆਇਆ ਕਾਰਟੂਨ ਤਾਂ ਕਮੈਂਟ ਜ਼ਰੂਰ ਕਰਿਓ ਕਿਵੇਂ ਦਾ ਲੱਗਿਆ।
ਜੇ ਕਿਸੇ ਨੇ ਆਪਦੀ ਆਪ ਬਣਾਉਣੀ ਹੋਵੇ ਤਾਂ ਤੇ ਸੰਪਰਕ ਕਰ ਸਕਦਾ ਤਾਜਵੀਰ ਸਿੰਘ ਬਰਾੜ।
ਆਪਦੀ ਪੇਂਟ ਆਪਦੀ ਪੇਂਟਿੰਗ ਬਣਾਉਣੀ ਹੋਵੇ ਫੋਟੋ, ਸਾਨੂੰ ਜ਼ਰੂਰ ਸੰਪਰਕ ਕਰੇ। ਦੇਖੋ ਤੁਸੀਂ, ਤਾਜਵੀਰ ਸਿੰਘ ਬਰਾੜ ਦੇਖ ਸਕਦੇ ਹੋ ਤੁਸੀਂ, ਲਖਵੀਰ ਸਿੰਘ ਦਾ ਬੇਟਾ ਦੇਖ ਸਕਦੇ ਹੋ।
ਲਖਵੀਰ ਸਿੰਘ ਦਾ ਬੇਟਾ।
ਦੇਖ ਸਕਦੇ ਹੋ ਤੁਸੀਂ ਸਾਡੇ ਸੇਵਾਦਾਰ ਲੱਗੇ ਹੋਏ ਸੇਵਾ 'ਚ, ਕਰ ਰਹੇ ਟੋਕਨ ਸਹੀ।
ਸਾਡਾ ਸਾਰਾ ਅਠਾਰਾਂ ਲਾਲ ਵੀਹ ਹੋ ਗਏ, ਇੱਕੀ ਅਸੀਂ ਸ਼ੁਰੂ ਕਰ ਦਿੰਦੇ
ਮੇਰਾ ਕੱਲ੍ਹ ਛੇ ਸੌ ਵਾਲੇ ਹੀ ਕਰਨੇ ਬਸ ਆਪਾਂ,
ਆ। ਫਿਰ ਪੂਰੇ ਨਹੀਂ ਗਏ, ਫਿਰ
ਛੇ ਸੌ ਵਾਲੇ ਵੀ ਪੂਰੇ, ਇਹਦਾ ਪੂਰੇ ਸਾਰੇ ਛੇ ਸੌ ਵਾਲੇ ਨਾ।
ਛੇ ਸੌ ਵਾਲੇ ਤਾਂ ਪੂਰੇ ਕਰਤੇ।
ਹਾਂ, ਹੁਣ ਬਾਕੀ ਰਾਤ ਨੂੰ ਵੇਖ ਲਾਂਗੇ ਫਿਰ।
ਲਿਆਓ ਜੀ, ਹੁਣ ਲਿਆਓ। ਆਪ ਕਾਰਨ ਲਿਆਉਣਾ ਤੇ ਤੂੰ ਉੱਤੇ ਪਤਾ ਨਹੀਂ ਕਦੋਂ ਬਣਾ ਕੇ ਦਊਗਾ, ਮੈਂ ਕਹਿਣਾ
ਰਾਤ ਨੂੰ ਫਿਰ ਰਾਤ ਨੂੰ ਕਿਵੇਂ ਠੰਡਾ ਜਿਹਾ।
ਹੈਂ,
ਅੱਜ ਮੇਜਰ ਦੀ ਵਾਰੀ ਆ।
ਰਾਤ ਨੂੰ ਪਿਆਵਾਂਗੇ ਕੋਕ ਕਰਾਂਗੇ ਠੰਡਾ।
ਰਾਤ ਨੂੰ ਭੁੱਲਾ ਵੀ ਆਉਣਗੇ ਰਾਤ ਨੂੰ।
ਭੁੱਲੇ ਵਰਗੇ ਆਉਣਗੇ ਰਾਤ ਨੂੰ, ਮੇਜਰ ਵਰਗੇ ਸਾਰੇ।